ਵੇਖੋ, ਸਰਕਾਰ ਦੀ ਅਸੀਂ ਹਰ ਵੇਲੇ ਸਰਕਾਰਾਂ ਬਣਾਉਣੀਆਂ। ਕਿੰਨੇ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਾਲੇ ਤੱਕ ਸਾਡੇ ਕੋਲੇ ਸਿਹਤ ਸਹੂਲਤਾਂ ਨਹੀਂ ਹੈ, ਸਾਡੇ ਕੋਲੇ ਸਿੱਖਿਆ ਪ੍ਰਣਾਲੀ ਵਧੀਆ ਨਹੀਂ ਹੈਗੀ, ਨਾ ਹੀ ਸਾਡੇ ਕੋਲੇ ਵਧੀਆ ਸੁਰੱਖਿਆ ਹੈਗੀ ਹੈ ਤੇ ਨਾ ਹੀ ਸਾਡੇ ਕੋਲੇ ਰੁਜ਼ਗਾਰ ਦੇ ਵਧੀਆ ਵਸੀਲੇ ਹੈ। ਇਹ ਸਰਕਾਰਾਂ ਦਮ ਗਜੇ ਮਾਰਦੀਆਂ। ਮੋਦੀ ਨੇ ਹਾਲੇ ਤੱਕ ਇਹ ਨਹੀਂ ਸਮਝ ਕੀਤੀ ਕਿ ਮੈਂ ਪੰਗਾ ਕਿਹਦੇ ਨਾਲ ਲੈ ਲਿਆ, ਜਿਨ੍ਹਾਂ ਨੇ ਕਦੇ ਜ਼ਕਰੀਏ ਨੂੰ ਨਹੀਂ ਬਖਸ਼ਿਆ, ਕਦੇ ਰੰਗੇ ਨੂੰ ਨਹੀਂ ਬਖਸ਼ਿਆ, ਕਦੇ ਮੱਸਾ ਆਇਆ ਇੱਥੇ, ਕਦੇ ਕੋਈ ਹੋਰ ਪਹਾੜੀ ਰਾਜੇ ਆਏ, ਇਹਨਾਂ ਨੇ ਸ਼ੇਰ ਦੀ ਸਵਾ ਸ਼ੇਰ ਕਰਕੇ ਭਾਜੀ ਮੋੜੀ ਹੈ। ਇਹ ਜੋ ਅਣਖੀ ਲੋਕ ਹੈ, ਇਹਨਾਂ ਨੂੰ ਰੋਜ਼ ਵੰਗਾਰਦਾ ਮੋਦੀ, ਉਹਦੀ ਜੁੰਡਲੀ। ਜੇ ਉੱਥੇ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਭਾਜਪਾ ਦੇ ਲੀਡਰ ਨੇ ਕਿਸਾਨ ਆਗੂਆਂ ਦੇ ਉੱਤੇ ਗੱਡੀ ਚੜਾ ਕੇ ਉੱਥੇ ਕਿੰਨੇ ਕਿਸਾਨਾਂ ਦੀਆਂ ਸ਼ਹਾਦਤਾਂ ਹੋਈਆਂ, ਉਹਨਾਂ ਦਾ ਮੁੱਲ ਨਹੀਂ ਮੋੜਿਆ ਤੇ ਉਹਨਾਂ ਨੂੰ ਆਪਦੇ ਰੈਸਟੋਰੈਂਟਾਂ ਦੇ ਵਿੱਚ ਰੱਖ।